ਪਰਮੇਸ਼ਰ ਨੇ ਜੋ ਇਹਨਾਂ ਦੀ ਮਦਦ ਕੀਤੀ ਹੈ, ਸਾਰੀ ਸਹਾਇਤਾ ਕੀਤੀ, ਆਖਰ ਵਿੱਚ ਪਰਮੇਸ਼ਰ ਦਾ ਤੁਸੀਂ ਧੰਨਵਾਦ ਕਰਨਾ ਤਾਲੀਆਂ ਦੇ ਦੁਆਰਾ। ਔਰ ਇਸ ਗਵਾਹੀ ਤੋਂ ਬਾਅਦ ਆਪਾਂ ਇਹਨਾਂ ਲਈ ਹੋਰ ਵੀ ਸਭ ਕੁਝ ਮੰਗਾਂਗੇ ਤਾਂ ਕਿ ਪਰਮੇਸ਼ਰ ਇਹਨਾਂ ਦੀ ਮਦਦ ਕਰੇ। ਹਾਂਜੀ ਭੈਣ। ਅੱਛਾ ਅੱਛਾ, ਅੱਛਾ, ਨੀਚੇ ਬਣ ਗਿਆ ਸੀ। ਤੇ ਦੱਸਦੇ ਹਨ ਕਿ ਪ੍ਰਭੂ ਨੇ ਬੱਚੇ ਨੂੰ ਚੰਗਾ ਕੀਤਾ ਆ। ਜਿਸ ਤਰ੍ਹਾਂ ਪੈਰ ਦਾ ਨਹੁੰ ਕੱਟਿਆ ਸੀਗਾ, ਏਕਤਾ ਦਾ ਏਕਤਾ ਏਕਤਾ ਸੋ ਨਹੁੰ ਕੱਟਣ ਦੇ ਨਾਲ ਕਹਿੰਦੇ ਕਿ ਨਹੁੰ ਜਿਹੜਾ ਥੋੜਾ ਭਰ ਗਿਆ ਸੀਗਾ ਤੇ ਇਹਦੇ ਨਾਲ ਬੱਚੇ ਨੂੰ ਬੁਖਾਰ ਚੜ੍ਹ ਗਿਆ ਤੇ ਪਰੇਸ਼ਾਨ ਸੀਗੇ, ਤੇ ਇਹਨਾਂ ਨੇ ਪ੍ਰਾਰਥਨਾ ਕੀਤੀ ਔਰ ਪ੍ਰਾਰਥਨਾ ਕਰਾਈ ਵੀ ਖੁਦਾ ਦੇ ਅੱਗੇ, ਤਾਂ ਪਰਮੇਸ਼ਰ ਨੇ ਬੱਚੇ ਨੂੰ ਚੰਗਾ ਕੀਤਾ ਹੈ ਔਰ ਇਹ ਖੁਦਾ ਦਾ ਧੰਨਵਾਦ ਕਰਦੇ ਆ। ਤਾਲੀ ਵਜਾ ਕੇ ਪਰਮੇਸ਼ਰ ਦਾ ਧੰਨਵਾਦ, ਤਾਲੀ ਵਜਾ ਕੇ ਸਾਰੇ ਧੰਨਵਾਦ ਬੋਲੋ ਹਾਲੇਲੂਇਆ।
ਹਾਲੇਲੂਇਆ।
ਸੋ ਬੱਚੀ ਦਾ ਪੈਰ ਨੂੰ ਠੀਕ ਆ, ਆਪਾਂ ਜਿਸ ਤਰ੍ਹਾਂ ਸਾਰੇ ਮਿਲ ਕੇ ਇਸ ਬੱਚੀ ਲਈ ਦੁਆ ਕਰਾਂਗੇ, ਹੋਰ ਵੀ ਬਿਲਕੁਲ ਠੀਕ ਹੋ ਜਾਏਗਾ ਔਰ ਪਰਮੇਸ਼ਰ ਚੰਗਾ ਕਰੇਗਾ। ਤੇ ਆਪਾਂ ਸਾਰੇ ਇਹਨਾਂ ਲਈ ਹੋਰ ਵੀ ਦੁਆ ਕਰਾਂਗੇ। ਪਰਮੇਸ਼ਰ ਅੱਜ ਆਪਣੇ ਹੱਥਾਂ ਨੂੰ ਵਧਾਉਂਦੇ ਆ ਤੇ ਤੁਸੀਂ ਨਾ ਯਾਦ ਰੱਖੋ, ਤੁਹਾਨੂੰ ਵੀ ਨਾਲ ਆਸ਼ੀਸ਼ਾਂ ਦੇ ਕੇ ਆ ਰਿਹਾ ਖੁਦਾ। ਬੋਲੋ ਹਾਲੇਲੂਇਆ।
ਹਾਲੇਲੂਇਆ।
ਪਰਮੇਸ਼ਰ ਜੀ, ਇਸ ਬੱਚੀ ਲਈ ਦੁਆ ਕਰਦੇ ਆ, ਤੁਸੀਂ ਪੈਰ ਨੂੰ ਚੰਗਾ ਕੀਤਾ, ਆਪਦਾ ਧੰਨਵਾਦ। ਪੈਰ ਬਿਲਕੁਲ ਠੀਕ ਹੋ ਗਿਆ ਪ੍ਰਭੂ ਜੀ, ਖਾਸ ਕਰਕੇ ਚੰਗਿਆਈ ਦੇ ਉੱਪਰ ਨਜ਼ਰ ਰੱਖੋ। ਰਜਨੀ ਲਈ ਦੁਆ ਕਰਦੇ ਆ, ਭੈਣ ਜੀ ਕਮਲੇਸ਼ ਲਈ ਦੁਆ, ਘਰ ਵਿੱਚ ਸਾਰੇ ਪ੍ਰਭੂ ਜੀ ਅਸੀਂ ਦੁਆ ਕਰਦੇ ਆ ਇੱਕ ਮਨ ਹੋ ਹੋ ਜਾਣ ਔਰ ਪਰਮੇਸ਼ਰ ਜੀ ਖਾਸ ਕਰਕੇ ਅਹ, ਹਰ ਤਰ੍ਹਾਂ ਦੀ ਇਹਨਾਂ ਦੀ ਸਹਾਇਤਾ ਹੋਵੇ ਪ੍ਰਭੂ ਜੀ। ਅਸੀਂ ਸਾਰੇ ਮਿਲ ਕੇ ਦੁਆ ਕਰਦੇ ਕਰਜ਼ੇ ਉਤਰ ਜਾਣ, ਬੋਲੋ ਆਮੀਨ।
ਆਮੀਨ।
ਤੇ ਹਰ ਤਰ੍ਹਾਂ ਦੀਆਂ ਜੋ ਰੁਕਾਵਟਾਂ ਦੂਰ ਹੋ ਜਾਣ ਪ੍ਰਭੂ ਯਿਸੂ ਦੇ ਨਾਮ ਵਿੱਚ, ਅਹ, ਨਵੀਆਂ ਆਸ਼ੀਸ਼ਾਂ ਆਉਣ ਯਿਸੂ ਮਸੀਹ ਦੇ ਨਾਮ ਵਿੱਚ ਔਰ ਬੜ ਵੱਡੀਆਂ ਗਵਾਹੀਆਂ ਖੁੱਲਣ ਇਹਨਾਂ ਦੇ ਬੱਚਿਆਂ ਲਈ, ਪਰਿਵਾਰ ਲਈ। ਵਿਵਸਥਾ ਅਠਾਈ ਦੇ ਅਨੁਸਾਰ ਹੀ ਦੁਆ ਕਰਦੇ ਹਾਂ, ਯਿਸੂ ਨਾਮ ਦੇ ਨਾਲ ਦੁਆ ਮੰਗਦੇ, ਬੋਲੋ ਆਮੀਨ, ਬੋਲੋ ਹਾਲੇਲੂਇਆ।
ਆਮੀਨ।
ਇੱਕ ਵਾਰੀ ਤਾਲੀ ਵਜਾ ਕੇ ਪਰਮੇਸ਼ਰ ਦਾ ਧੰਨਵਾਦ।
ਹਾਲੇਲੂਇਆ।